ਐਦਾਂ ਕਰਦੇ ਨਹੀਂ ਤੇ ਏਦਾਂ ਕਰਦੇ ਓਏ।
ਨਹੀਂ ਤੇ ਏਦਾਂ ਕਰਦੇ ਤੂੰ ਯਮੀ ਏਦਾਂ ਆਵੇ ਯਮੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਆ ਜੀ। ਅੱਜ ਆਪਾਂ ਚੱਲੇ ਸੀਗੇ ਜੀ ਅਨਾਇਤ ਦੇ ਕੋਲ, ਆਪਣੀ ਭਾਣਜੀ ਦੇ ਕੋਲ। ਅੱਜ ਮੈਂ ਚੱਲਾ ਸੀਗਾ ਆਪਣੀ ਭੈਣ ਦੇ ਘਰ ਤੇ ਅੱਜ ਮੈਨੂੰ ਫੋਨ ਆਇਆ ਸੀਗਾ ਉਹਦਾ, ਅਨਾਇਤ ਦਾ। ਕਹਿੰਦੀ ਮਾਮੂ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਕਿੱਦਾਂ ਵੀ ਅਨਾਇਤ ਕੋਰੇ? ਕਹਿੰਦੀ ਠੀਕ ਆ। ਮੈਨੂੰ ਕਹਿੰਦੀ ਕੇਕਾ ਲੈ ਕੇ ਜਾ, ਚੀਜੀ ਜਾਣ ਕੇ ਚੀਜੀ ਲੈ ਕੇ ਦੇ। ਮੈਂ ਕਿਹਾ ਚੀਜੀ ਚੀਜੀ ਕਿਹੜੀ? ਕਹਿੰਦੀ ਕੇਕਾ। ਮੈਂ ਕਿਹਾ ਕੇਕਾ ਕਿਹੜਾ ਹੋ ਗਿਆ? ਫੇਰ ਮੈਂ ਸੋਚ ਗਿਆ ਵੀ ਕੇਕਾ ਕਿਹੜਾ। ਬਾਅਦ ਚੋਂ ਨਹੀਂ ਫੇਰ ਜੀਤੀ ਨੇ ਦੱਸਿਆ, ਕਹਿੰਦੀ ਕੇਕ ਨੂੰ ਕਹਿੰਦੀ ਵੀ ਮੈਨੂੰ ਕੇਕ ਦੇ ਕੇ ਜਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਆਂਦਾ ਕੇਕ ਲੈ ਕੇ। ਹੁਣ ਕੇਕ ਲੈਣ ਚੱਲੇ ਆ। ਠੀਕ ਆ ਜੀ, ਆਜੋ ਮਿਲਦੇ ਆ ਰਾਣਾ ਬਿਕ। ਹਾਂਜੀ ਦੋਸਤੋ, ਆਪਾਂ ਜਾਂਦੇ ਪਏ ਆ ਗੜ੍ਹ ਸ਼ੰਕਰ ਨੂੰ ਕੇਕ ਲੈਣ। ਅੱਜ ਅਨਾਇਤ ਨੇ ਕੇਕ ਮੰਗਿਆ, ਕਹਿੰਦੀ ਮੈਨੂੰ ਕੇਕ ਲਿਆ ਕੇ ਦਿਓ। ਮੈਂ ਕਿਹਾ ਚਲੋ ਕੋਈ ਨਹੀਂ, ਲੈ ਕੇ ਆਂਦੇ, ਆਜੋ ਚਲੀਏ ਗੜ੍ਹ ਸ਼ੰਕਰ।
ਲੈ ਵੀ ਦੋਸਤੋ, ਆਪਾਂ ਪਹੁੰਚ ਗਏ ਰਾਣਾ ਬੇਕਰੀ ਦੇ ਗੜ੍ਹ ਸ਼ੰਕਰ ਕੇਕਾ ਲੈਣ ਅਨਾਇਤ ਲਈ। ਆਓ ਚਲੀਏ ਅੰਦਰ। ਹਾਂਜੀ ਭਾਈ, ਇੱਕ ਬਾਈਟ ਜਿਹਾ ਦੇ ਦਿਓ ਕੱਪ ਕੇਕ, ਇੱਕ ਆਹ ਦੂਜਾ ਦੇ ਦਿਓ। ਨਹੀਂ, ਪਿੰਕ ਦੇ ਨਾਲ ਦਾ ਚਾਕਲੇਟ। ਹਾਂਜੀ, ਇਹ ਪਾ ਦਿਓ, ਤਿੰਨ ਪਾ ਦਿਓ ਕੱਪ ਕੇਕ, ਤਿੰਨ ਪਾ ਦਿਓ। ਪਿੰਕ ਵੀ ਪਾ ਦਿਓ ਭਾਜੀ। ਹੈ ਆ ਪਿੰਕ ਜਿਹਾ ਹੀ ਪਾ ਦਿਓ ਤਿੰਨ, ਇੱਕ ਪਿੰਕ ਤੇ ਇੱਕ ਨਾਲ ਦਾ ਵਾਈਟ ਤੇ ਇੱਕ ਉਹ ਦੂਜਾ ਆਪਣੇ ਚਾਕਲੇਟ ਵਾਲਾ, ਤਿੰਨ। ਹਾਂਜੀ, ਤੇ ਬਾਕੀ ਭਾਜੀ ਪੇਸਟੀਆਂ ਦੇ ਦਿਓ। ਪੇਸਟੀਆਂ ਆਹ ਥੱਲੇ ਵਾਲੀਆਂ, ਨੀਚੇ ਵਾਲੀ ਕਰ ਦਿਓ, ਚਾਕਲੇਟ ਵਾਲੀ ਆ ਭਾਜੀ, ਪੰਜ ਕਰ ਦਿਓ।
ਲੋ ਜੀ ਦੋਸਤੋ, ਆਪਾਂ ਕੇਕ ਲੈ ਲਿਆ ਅਨਾਇਤ ਲਈ। ਹੁਣ ਚੱਲਦੇ ਆ ਅਨਾਇਤ ਦੇ ਪਿੰਡ ਵੱਲ ਨੂੰ। ਠੀਕ ਆ ਜੀ, ਚਲੋ ਜੀ। ਲੈ ਵੀ ਦੋਸਤੋ, ਆਪਾਂ ਅਨਾਇਤ ਦੇ ਪਿੰਡ ਪਹੁੰਚ ਗਏ। ਵੇਖੋ ਤਾਂ ਨਹਿਰ 'ਚ ਪਾਣੀ ਬਾਹਰਾ ਬੜਾ ਆਇਆ ਹੈ ਨਾ, ਨਹਿਰ 'ਚ ਪਾਣੀ ਛੱਡਿਆ ਆ, ਹਰੇ ਰੰਗ ਦਾ ਪਾਣੀ। ਲੋ ਤਾਂ ਵੇਖੋ ਜੀ, ਆ ਆ ਗਿਆ ਅਨਾਇਤ ਦਾ ਪਿੰਡ ਫਤਿਹਪੁਰ ਖੁਰਦ। ਆ ਆਇਆ ਸਰਕਾਰੀ ਸਕੂਲ। ਲੋ ਜੀ, ਹੁਣ ਵੇਖੋ ਤਾਂ ਕੀ ਸੋਹਣੇ ਪਿੰਡ ਦੀ ਸੜਕ ਬਣਾਈ ਹੈ ਡਿਜ਼ਾਈਨਦਾਰ। ਆਓ ਚਲੀਏ, ਮਿਲਦੇ ਆ। ਲੈ ਵੀ ਅਨਾਇਤ ਦੇ ਕੋਲ ਪਹੁੰਚਣ ਲੱਗੇ, ਦੇਖਦੇ ਆ ਕੀ ਕਰਦੀ ਭਿੰਡੀ। ਨਾਈਤ ਓਏ, ਨਾਈਤੀ, ਨਾਈਤ ਓਏ, ਨਾਈਤ ਆਂ ਦੇ, ਉਹ ਆਂ ਦੇ ਕੇਕਾ। ਨਾਈਤ ਓਏ, ਓ ਬੱਲੇ, ਆ ਜਾਓ, ਆਂ ਦੇ ਕੇਕਾ।
ਇੱਧਰ ਹਾਂ ਦੇ ਨਾਈ ਤੋਏ ਆ ਦੇ। ਓਏ ਕੇਕਾ, ਉਹ ਬੱਲੇ।
ਮਾਮੂ ਆਈ।
ਲੈ ਇਹ ਚੱਕ ਜੀ ਲੈ ਕੇ ਬਹਿ ਗਈ ਥੱਲੇ। ਮੰਮੀ ਕਿੱਥੇ ਆ? ਬਾਜ ਮਾਰੋ। ਨਹੀਂ ਤਾਂ ਅੰਮਾ ਕਿੱਥੇ ਆ? ਆ ਦੇ। ਏਈ ਕੀ ਕਰਦਾ ਇਹ ਕੇਕਾ? ਆ ਦੇ। ਉਹ ਕੇਕਾ ਵੇਖਿਆ ਨਹੀਂ ਤੂੰ? ਆ ਦੇ ਕੇਕਾ। ਚਲੋ ਖੋਲ ਲੋ, ਖੋਲੋ ਲਫਾਫਾ। ਆ ਦੇ, ਆ ਜਾਓ। ਓਏ ਕੇਕਾ ਆਇਆ, ਕੇਕਾ।
ਬਾਏ।
ਵਧੀਆ ਕਿੱਦਾਂ ਜੀ ਗੋਲੀ ਕੇਕਾ ਕੇਕਾ
ਵਧੀਆ। ਕੇਕ ਕੇ ਲੈ ਗਿਆ, ਕੇਕ ਕੇ ਲੈ ਗਏ। Thank you ਤਾਂ ਬੋਲ ਮਾਮੂ ਨੂੰ।
ਜੀ ਖੋ। Thank you
Thank you ਤਾਂ ਬੋਲ ਦੇ।
ਨਹੀਂ ਤਾਂ
Thank you. ਮੈਂ ਤਾਂ ਖੁਸ਼ ਹੋਈ ਪਈ ਆ। ਮੈਨੂੰ ਮੈਨੂੰ
ਇੱਥੇ ਖੋਲਣਾ ਕੇਕ।
ਟੇਸਟ ਕਰ।
ਹਾਂ ਦੇ ਇੱਧਰ ਨਾਈਤ ਕੇਕਾ।
ਚਲੋ ਖੋਲੋ ਏਦਾਂ।
ਇੱਕ ਮਿੰਟ ਰੁਕੀ।
ਆਏ ਤਾਂ।
ਨਾਈਤ ਖੋਲੋ ਕੇਕਾ। ਇਹ ਓਏ ਹੋਏ, ਸੋਹਣੇ ਸੋਹਣੇ ਕੇਕ।
ਓਏ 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 ਓਏ, ਵਾਓ! ਨਹੀਂ ਸਿੱਧਾ ਕਰ ਦੇ। ਆ ਦੇ ਇੱਧਰ ਪਕੜ ਤੂੰ। Yummy yummy.
ਕਿੱਦਾਂ ਕਰਨੀ ਕੇਕ? ਕੀ ਆ?
ਖਾ ਲੈਣੇ ਕਹਿੰਦੇ। ਆ ਦੇ, ਵਾਓ!
ਹਾਂ ਦੇ ਕੇਕਾ
ਓਏ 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 ਓਏ।
ਲੈ ਲੋ ਗਈ।
ਆ ਕੇਕ ਕੱਟਣਾ ਨਹੀਂ, ਹੈਪੀ ਟੂ you ਕਰਨਾ ਹੈ।
ਕੱਟਣਾ ਨਹੀਂ,
ਹੈਪੀ ਟੂ you ਪਹਿਲਾਂ।
ਹੈਪੀ ਟੂ you ਨਹੀਂ ਕਰਨਾ। ਜਨਮ ਦਿਨ ਤਾਂ ਹੈ ਵੀ ਨਹੀਂ ਤੇਰਾ।
ਉਦਾਂ ਹੀ ਬਸ ਚਾਏ ਚੜਿਆ ਇਹਨੂੰ।
ਕਹਿੰਦੀ ਕੇਕਾ ਲੈ ਕੇ ਆਈ ਮੇਰੇ ਲਈ ਹੈ। ਉਹਦੇ ਭਾ ਆ ਗਿਆ, ਉਹਦੇ ਭਾ ਭਾ ਨੂੰ ਦੋ ਕੇਕਾ।
ਹੈਲੋ।
ਹੈਲੋ ਕਰੋ ਪਹਿਲਾਂ ਭਾ ਨਾ।
ਹੈਲੋ ਵਾਲਾ
ਉਹਦੇ ਭਾ ਭਾ ਨਾ।
ਮੈਂ ਤਾਂ
ਹੋਇਆ ਮੂੰਹ ਸਾਫ਼ ਕਰ ਲਾ। ਆ ਲੈ ਲੈ
ਕਿਹੜਾ ਖਾਣਾ?
ਲੈ ਤੇਰਾ ਹੈਪੀ ਟੂ you ਉੱਤੇ ਕਰਾ ਦਈਏ। ਤੇ ਕਹਿੰਦੀ ਕਹਿੰਦੀ ਮੈਂ ਕਾਰਡ ਲੈ ਕੇ ਖਾਵਾ।
ਚਲੋ ਨੱਚ ਕੇ ਦਾਦੂ ਬੱਲੇ।
ਕਵੀ ਤਾਂ ਇੱਥੇ ਆਈ, ਇੱਥੇ ਰਹਿੰਦੀ ਇਹਦੇ ਨਾਲ ਨੂੰ ਗੱਲ।
ਕਵੀ ਚਲੋ ਕੇਕਾ ਕੱਟ ਦੋ ਦੀ ਨਾ। ਕਵੀ ਆ ਜਾ। ਉਹ ਤੇ ਕੱਲੀ ਲੱਗੀ ਹੋਆ,
ਕੱਲੀ ਨੇ ਕੱਟਣਾ ਕਹਿੰਦੀ।
ਕੱਲੀ ਨੇ ਕੱਟਣਾ। ਚਲੋ ਜੀ,
Happy birthday to you.
happy birthday to you.
ਨਾੜੀ ਰੱਖ ਲਿਆ। ਅੱਛਾ, ਖਾ ਲਾ।
ਚੱਲ ਜੀ, ਭਾ ਨੂੰ ਵੀ ਖਿਲਾਓ, ਭਾ ਨੂੰ, ਭਾ ਨੂੰ।
ਆ ਨੂੰ ਭਾ ਨੂੰ ਖਿਲਾਈਏ।
ਇਹ
ਆ ਜਾ।
ਚਲੋ ਜੀ, ਹੁਣ ਭਾ ਨੂੰ ਵੀ। ਕਵੀ ਆ ਤੂੰ ਕੱਟ ਦੇ। ਆ ਕਵੀ ਨੇ ਕੱਟਣਾ, ਜਿਹੜਾ ਮਰਜ਼ੀ ਕੱਟ ਦੇ।
ਜਿਹੜਾ ਮਰਜ਼ੀ ਕੱਟ।
ਹੈਪੀ ਬਰਥਡੇ ਟੂ you. ਏ ਚਲੋ ਜੀ, ਕੇਕਾ ਖਾ ਲਿਆ।
ਤੂੰ ਬਾਹਰ ਦੀ ਦਾਣਾ ਦਾ
ਨਾਈਤ ਸ਼ਾਦ ਆ ਉਹ ਨਾਈਤ
ਹੂੰ,
ਮੈਂ
ਮੈਂ
ਤੇਰਾ ਵੱਧ ਪਾਣੀ ਲੱਗੀ ਹੁਆ।
ਤੇ ਬਸ।
ਨਾਈਤ ਸ਼ਾਦ ਆ। ਜੰਮੀ ਜੰਮੀ ਕਰ ਦੇ।
ਮੈਂ ਤਾਂ ਕਰ ਯਮੀ ਯਮੀ।
ਮੈਂ ਤਾਂ ਸੋਚਦੀ ਕਿਹੜਾ ਖਾਵਾਂ ਹੁਣ।
ਜੰਮੀ ਕਿਹੜਾ ਖਾਣਾ?
ਆ ਲੈ ਰੈੱਡ ਫੇਵਰਟ।
ਆਹ ਦੇ ਵੱਡੀ ਅੰਮਾ ਨੂੰ ਉਧਰ ਦਿੱਤਾ ਨਹੀਂ।
ਅੰਮਾ ਨੂੰ ਖਿਲਾ ਦੇ।
ਅੰਮਾ ਨੂੰ ਖਿਲਾ ਦੇ, ਚੱਲ ਅੰਮਾ ਨੂੰ ਖਿਲਾ ਦੇ। ਚਲੋ ਜੀ, ਇਹ ਚਲੋ ਚਲੋ, ਇਹ ਓ ਬੱਲੇ,
ਪਹਿਲਾਂ ਆਪ ਤਾਂ ਚੱਟ ਲਵੇ। ਮੈਨੂੰ ਖਿਲਾਇਆ ਨੀ ਮਾਂ।
ਵਾਓ।
ਮਾਂ, ਮੈਨੂੰ ਖਿਲਾਇਆ ਨੀ ਤੂੰ।
ਮੈਨੂੰ
ਆ ਮੈਨੂੰ।
ਹਾਂ,
ਬੱਲੇ, ਆਹਾ ਆਹਾ, ਓਏ ਹੋਏ ਹੋਏ,
ਇਹ ਚੱਲ ਜੀ, ਆਹਾ, ਇਹ
ਮਿਸ਼ਨ ਨਾਟ ਸਕਸੈਸਫੁਲ।
ਵਾਹ।
ਚੱਲ ਬਈ। ਉਹ ਆਪੇ ਖਾ ਗਈ।
ਮੈਂ ਬਹੁਤ ਸਵਾਦ ਦੀ ਰਹਿ ਗਈ। ਮੈਨੂੰ ਵੀ ਖਿਲਾ।
ਅੰਮਾ ਨੂੰ ਖਿਲਾ ਦੇ, ਚੱਲ।
ਅੰਮਾ ਨੂੰ ਖਿਲਾ ਦੇ, ਅੱਛਾ ਖਿਲਾ ਦੇ।
ਚਲੋ
ਹੋ ਚ ਖਿਲਾ, ਇਹਦੇ ਚ ਖਿਲਾ। ਹਾਂ,
ਮੋਤਿਆ ਤਾਂ ਪੂਰਾ ਹੀ ਦੱਬ ਲਿਆ ਇਹਨੇ।
ਚਲੋ, ਇਹ
ਲਿਆ ਦਿਲ ਡਾਵਾਡੋਲ ਹੁੰਦਾ ਅਜੇ।
ਨਹੀਂ ਨਹੀਂ, ਛੱਡ- ਨਹੀਂ ਛੱਡ ਦੇ ਕਵੀ, ਕਵੀ ਤੂੰ ਛੱਡ ਦੇ।
ਮੰਮਾ ਨੂੰ ਖਿਲਾ ਦੇ, ਮੰਮਾ ਨੂੰ।
ਚਲੋ ਜੀ, ਮੈਨੂੰ ਨਹੀਂ ਤਾਂ ਮੈਨੂੰ
ਚਲੇ ਗਿਆ ਹੈਰੀ ਨਾ, ਹੈਰੀ ਨਾ ਗਿਆ।
ਮਾਮੂ ਨੂੰ ਵੀ ਖਿਲਾ ਦੇ, ਮਾਮੂ ਨੂੰ ਵੀ ਖਿਲਾ।
ਨਹੀਂ ਤਾਂ ਮੈਨੂੰ ਵੀ ਦੇ ਦੇ, ਮੈਨੂੰ ਦੇ ਦੇ। ਉਹ ਉਹਦਾ ਖਾਲੀ ਦੇ ਤਾ।
ਹੈ ਚ ਲਾ ਕੇ ਦੇ, ਹੋਰ ਲਾ ਕੇ ਦੇ।
ਇੱਥੋਂ ਇੱਥੋਂ ਲਾ ਦੇ।
ਹੋਰ
ਜਿਹੜਾ ਮਰਜੀ।
ਇਹ ਚਲੋ ਜੀ, ਲਿਆਓ।
ਖਿਲਾ ਦੋ ਮਾਮੂ ਨੂੰ। ਓਕੇ, ਚਲੋ ਟੇਸਟੀ।
ਸ਼ਾਇਦ ਸ਼ਾਇਦ ਓਕੇ ਕਰ ਦੇ।
ਓਕੇ ਕਰ ਦੋ ਹੁਣ।
ਓਕੇ ਓਕੇ
ਐਦਾਂ ਐਦਾਂ। Okay okay.
Okay.
Okay. ਪਤਾ ਨਹੀਂ ਕੀ ਕਹੀ ਹੈ।
ਆ ਲਿਆ।
ਨਹੀਂ ਚੱਲ ਭੰਗੜਾ ਪਾ ਦੇ।
ਆ ਲੈ ਲੈ ਤੂੰ, ਆ ਤੇ ਪਏ ਦੋ ਪਏ ਆ।
ਆਓ ਖਾ ਲਾ, ਉਹ ਪਾਦਾ ਆ।
ਆ ਖਾ ਲਾ। ਇਹਨਾਂ ਖਾ, ਇਹਨਾਂ ਚਮਚੇ ਨਾਲ।
ਪਹਿਲਾਂ ਕੱਟ ਤਾਂ ਲੈਂਦੇ ਉਹਨੂੰ ਚੰਗੀ ਤਰ੍ਹਾਂ।
ਮੋਢੇ ਤੇ ਕਿਤੇ ਚਲ ਗਿਆ।
ਇਹ ਚਲੋ ਜੀ,
ਚੈਰੀ ਕੱਟਦੀ ਆ।
ਇਹ ਥੋੜੀ ਘੱਟ ਹੋਣੀ। ਸ਼ਾਬਾਸ਼। ਓਏ ਮੱਖੀ ਆ ਗਈ। ਇਹ ਓ ਬੱਲੇ, ਜੰਮੀ ਜੰਮੀ।
ਬਾਲਾ ਨੂੰ ਨਾ ਲਾ ਲਈ। ਉਹ ਤੇ
ਆ ਗਈ।
ਮਾੜਾ ਨਹੀਂ ਸੀ।
ਗਲਤੀ ਵੀ ਕਰਦੀ ਆ, ਗਲਤ ਨਹੀਂ ਹੋਊਗਾ।
ਸਵਾਦ। ਉਹ ਉਹਦੇ ਭਾ ਵੀ ਖਾਣ ਲੱਗੇ ਆ।
ਮੈਂ ਤੇਰੀ ਤਾਂ ਸਟ੍ਰੇਟ ਓਕੇ।
ਹੈ ਨੱਚਦੇ ਕੇਕ ਖਾ ਕੇ। ਉਹ ਐਨਾ ਖਾ ਲੋ ਚਮਚੇ ਨਾ, ਨਹੀਂ ਤਾਂ ਆ ਚਮਚੇ ਨਾ ਉਹਨੇ ਕਰਦੇ ਹੀ ਨਹੀਂ ਛੱਡਦੀ। ਹੈ ਨਾ ਖਾਓ ਚਮਚੇ ਨਾ।
ਕਰ ਦਿੰਦੀ ਕਰਤੀ।
ਨਬੀ ਭਾ ਨੂੰ ਵੀ ਦੇਣਾ। ਨਬੀ ਭਾ ਕਿੱਥੇ ਆ?
ਆਉਂਦਾ ਇਹ ਕਿੱਥੋਂ
ਮਿਨੀ।
ਨੀਨੀ ਆ?
ਉੱਪਰ ਆ।
ਨਹੀਂ, ਕਿੱਥੇ ਨਬੀ?
ਉੱਪਰ ਲਿਆ।
ਨਬੀ ਭਾ ਕਿੱਥੇ ਆ?
ਉੱਪਰ
ਅੱਛਾ ਅੱਛਾ, ਤੂੰ ਉਰੇ ਆ।
ਉੱਪਰ
ਉੱਪਰ ਗਿਆ ਆ,
ਉੱਪਰ ਗਿਆ।
ਉੱਪਰ ਗਿਆ ਆ।
ਉੱਪਰ ਗਿਆ।
ਉਹਨੇ ਆ ਕੇ ਚੱਲਦਾ ਰਹੂਗਾ।
ਉੱਪਰ ਏਸੀ ਚ ਪੈ ਗਿਆ ਮੰਮਾ।
Happy birthday to you. Fake birthday ਆ ਨਾ ਇੱਥੇ ਦਾ।
ਲੈ, ਉਹਦੇ ਵਿੱਚ ਲੱਗੀ ਹੋ ਡੱਬੀ 'ਚ ਹੀ ਖਾਣ, ਕੋਲੀ 'ਚ ਨਹੀਂ ਪਾਣ ਦਿੱਤਾ।
ਚੈਰੀ ਖਾਂਦੀ ਆ।
ਲੈ ਚੱਲ ਜੀ, ਸਵਾਦ ਆ।
ਖਾ ਲੈ ਚੈਰੀ। ਉਹ ਕਹਿੰਦੀ ਨਹੀਂ ਆ ਕੀ ਪਾਤਾ ਮੂੰਹ ਚ।
ਲੱਗੀ ਕੱਢਣ ਚੈਰੀ। ਚੈਰੀ ਨਹੀਂ ਖਾਣੀ।
ਹਾਂ, ਜਾਂਦੀ ਨਾ ਉਹਨੂੰ ਚਮਚੇ ਨਾਲ ਚੱਕਦੀ ਆ। ਲੈ ਹੋਰ ਗਈ ਰੁੜ ਕੇ ਉਹ। ਚੱਲ।
ਹਾਂ।
ਆ ਬੂਬਾ ਲਿਬੜ ਗਿਆ ਸਾਰਾ, ਬੂਬਾ ਗੰਦਾ ਹੋ ਗਿਆ।
ਅੰਮਾ ਕਿੱਥੇ ਕਰੋ।
ਇੱਧਰ ਵੀ ਵੱਡੀ ਅੰਮਾ ਨੂੰ
ਅੰਮਾ ਟਿੱਕੇ।
ਜ ਕੀ ਕਹਿੰਦੇ ਅੰਮਾ?
ਅੰਮਾ ਕਾ ਅੰਮਾ ਕਾ ਅੰਮਾ ਅੰਮਾ ਕਾ ਆਇਓ ਕਾਇਓ।
ਓਕੇ।
ਓਕੇ।
ਲੈ ਜਾ ਮੈਂ ਤੇ ਮੱਤੇ ਓਕੇ।
ਉਹਦੇ ਭਾ ਸਾਦਾ
ਓਕੇ।
ਜਾਂ ਭਾਨ ਦੇ ਕੇ ਆ ਜੀਜੀ, ਜਾਂ ਭਾ ਨੂੰ ਖਿਲਾ ਕੇ ਆ।
ਇਹਨੂੰ ਤਾਂ ਆਪਾਂ ਕਦੇ ਕਦੇ ਚੜੇਲ ਵੀ ਕਹਿੰਦੇ ਨੇ। ਹੂੰ, ਚੜੇਲ ਆ।
ਭਾ ਨੂੰ ਉਹਦੇ ਭਾ ਨੂੰ ਇੱਧਰ ਭਾ, ਇੱਧਰ ਭਾ, ਉਹਦੇ ਭਾ ਭਾ ਨੂੰ।
ਨਹੀਂ ਤਾਂ
ਏ ਓਏ,
ਮੰਮੀ
ਹੂੰ,
ਨਹੀਂ ਤਾਂ ਨਹੀਂ ਤਾਂ
ਜਾ ਨਵੀਂ ਪਰ ਦੇਖ ਕੇ ਆ।
ਉਹ ਲੈ ਤੇ ਆ ਜਾਈ।
ਉਹ ਖਾ ਲਾ, ਉਹਦੇ ਖਾ ਲਾ ਭਾ। ਏ ਸ਼ਾਦਾ ਮਿੱਠੀ ਆ ਚੀਜੀ, ਸ਼ਾਦਾ ਹੈ। ਕਿ ਕਿ
ਪੇਸਟਰੀ ਖਾਣਾ ਆਇਆ ਤੈਨੂੰ।
ਕੌਣ ਆਇਆ?
ਅੰਮਾ
ਨਹੀਂ ਤੇ ਕੌਣ ਆਇਆ? ਜਾਂ ਮੰਮਾ ਨੇ ਦੱਸ ਕੇ ਮਾਮੂ ਆਈ।
ਅੰਮਾ ਮਾਮੂ ਆਈ।
ਓਏ ਹੋਏ ਹੋਏ, ਮਾਮੂ ਆਈ।
ਮਾਮੂ ਆਈ ਕਾਕੀ।
ਕੌਣ ਆਇਆ ਨਹੀਂ ਤਾਂ?
ਅੰਮਾ।
ਹਾਂ ਦੇ ਨਹੀਂ ਤੇ ਚੀਜੀ ਆ ਗਈ ਮੇਲੇ ਵੀ। ਦੁੱਧੂ ਪੀਣਾ ਹੈ?
ਉੱਪਰ ਪੈਣਾ।
ਉੱਪਰ ਬਹਿਣਾ,
ਉੱਪਰ ਗਿਆ।
ਓਕੇ।
ਉੱਪਰ ਬਹਿਣਾ ਆ।
ਕਾ ਦੇਖ ਲੈ, ਮੇਰੇ ਕੱਪੜੇ ਲਵੇੜੀ ਜਾਂਦੀ ਆ।
ਚਲੋ ਜੀ, ਨਹੀਂ ਤੇ ਲੈ
ਖਾ ਲਾ।
ਓਕੇ।
ਪਸੰਦ ਨਹੀਂ ਆਈ ਜਗ੍ਹਾ ਹੁਣ?
ਕਿਹੜਾ ਗਾਣਾ ਲਾਣਾ?
ਉਹ ਨਹੀਂ।
ਕਿਹੜਾ?
ਉਹਦੇ ਭਾ ਨੱਚਦਾ ਪਿੱਛੇ, ਉਹਦੇ
ਲੈ
ਨਾਈਤ, ਉਹਦੇ ਭਾ ਕਾ ਭਾ ਮੋਰ ਬਣਿਆ ਉਹਦੇ ਪਿੱਛੇ, ਉਹਦੇ ਭਾ ਨੱਚਦਾ।
ਮੰਦਰ ਮਾਮਾ।
ਨਹੀਂ, ਨਹੀਂ,
ਮੰਦਰ ਮਾਮਾ।
ਬੰਦੜ ਮਾਮਾ ਪੇਟ ਪਜਾਮਾ ਦਾ ਬਟਕਾਣੇ ਆਏ।
ਚਲੋ ਮੈਂ ਚੱਲਾ, ਬਾਏ ਬਾਏ ਨਾਈਤ, ਬਾਏ ਬਾਏ, ਮੈਂ ਚੱਲਾ ਓਏ, Bye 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 bye.
ਤੋੜ ਕੇ ਬਾਬਾ ਠਾਣੇ ਆਏ। ਪਰੀ ਆਇਆ। Bye bye. Bye bye.
ਤੂੰ ਟਾਟਾ ਕਵੀ।
Okay bye tata, okay bye tata,
Okay okay bye tata.
ਬਸ bye,
ਅਸੀਂ
see you,
bye ਕਰ ਦੇ, ਚੱਲ
bye bye ਕਰਦੇ, ਬਾਏ ਨਾਈਤ,
ਬਾਏ ਕਰ ਦੇ ਮਾਮੂ ਨੂੰ।
ਬਾਏ।
ਕਹਿ ਤੇ ਕਹਿੰਦੀ ਪਿੱਛੇ ਬਹਿ।
ਪਿੱਛੇ ਬੈਠ ਗਏ, ਚੱਲ ਬਹਿ ਜਾ, ਆ ਜਾ ਬਹਿ ਜਾ,
ਚੱਲ ਬਹਿ ਜਾ।
ਕਵੀ ਨਾ ਫੜ ਕੇ ਕਵੀ ਬਹਿ ਜਾ।
ਨਹੀਂ ਮੈਂ
ਨੇ ਨਵੀਂ ਨਵੀਂ ਕਵੀ ਭੁਲੇਖਾ ਬਹਿ ਜਾਂਦਾ।
ਕਵੀ ਤੈਨੂੰ ਕਹਿੰਦੀ ਬਸ ਆ।
ਹੋ ਜਾ, ਹੋ ਜਾ, ਹੋ ਜਾ ਉਧਰ ਨੂੰ।
ਨਹੀਂ।
ਚਲੀਏ ਇੱਧਰ ਨਾਈਤ,
ਬਾਏ ਨਾਈਤੂ,
ਉਹ ਬਾਏ ਕਰਦੇ,
ਬਾਏ ਕਰ, ਉਧਰ ਬਾਏ ਕਰ ਦੇ।
ਨਾਈਤੂ, ਬਾਏ, ਟਾਟਾ।
ਬਾਏ।
ਆ ਦੇ ਕਾਕਾ।
Hello,
hello ਨਾਈਤ, ਹੈਲੋ ਕਰਦੇ।
okay, ਚਲੋ ਉੱਤਰ ਜਾਓ ਹੁਣ। ਅੱਛਾ, ਬਾਏ ਬਾਏ। ਤੇ ਬਹਿੰਦੀ ਨਹੀਂ।
ਨਹੀਂ ਤਾਂ ਉਤਰਨਾ ਨਹੀਂ, ਨਹੀਂ ਤਾਂ ਨਹੀਂ ਤੇ ਚੱਲ ਜਾਣਾ
ਉਤਰਦੀ ਨੀ,
ਨਹੀਂ ਤਾਂ ਆ ਜਾ।
ਫੇ,
ਜਾਣਾ ਨਹੀਂ।
ਉਤਰਦੀ ਨਹੀਂ ਪਈ ਉਹ।
ਚੱਲ ਚਲੀਏ ਫੇ, ਚਲੀਏ ਅਸੀਂ।
ਫੜ ਲਾ ਵੀ ਮਾਮੂ ਨੂੰ,
ਚੱਲ ਫੜ ਲਾ ਘੁੱਟ ਕੇ,
ਮਾਮੂ ਨੂੰ ਫੜ ਲਾ, ਚੱਲ ਜਾ ਫੇ ਹੁਣ।
ਚੱਲ ਫੜ ਲਾ। ਚਲੋ ਜੀ, ਬਾਏ ਕਰਦੇ ਇਹਨਾਂ ਨੂੰ,
ਬਾਏ ਬਾਏ।
ਬਾਏ।
ਨਹੀਂ ਤੇ ਬਾਏ।
ਬਾਏ ਕਰਦੇ। ਹੁਣ ਨੀ ਕੱਲੀ ਨੇ ਕਰਨੀ।
ਚੱਲ ਆ ਜਾ ਫੇ, ਮੇਰੇ ਕੋਲ ਆ ਜਾ। ਜਾਣਾ ਨੀ? ਨਵੀਂ ਨੂੰ ਕਹਿੰਦੀ ਆ।
ਨਵੀਂ ਨੂੰ ਕਹਿੰਦੀ ਬੈਠ ਫੇਰ ਪਿੱਛੇ।
ਨਹੀਂ, ਬਹਿ ਕੇ ਦੇਖ ਲੈ ਕੀ ਕਹਿੰਦੀ ਆ। ਨਹੀਂ, ਬਹਿ ਕੇ ਦੇਖ ਲੈ ਮਗਰ।
ਲੈ ਬਹਿ ਗਿਆ।
ਚੱਲ ਹੁਣ ਖੁਸ਼ ਆ ਦਿੰਦੀ ਆ ਕੱਢ ਕੇ।
ਚਲੋ ਜੀ,
ਪਾਪਾ ਅੱਛਾ ਬਾਈ।
ਪਾ ਬੈਠੋ।
ਭਾ ਬੈਠੋ। ਚੱਲ ਆਂ ਦੇ ਭਾ ਵੀ ਬਿਠਾ ਲਿਆ ਸੀ।
ਯਾਏ।
ਸਾਰੇ ਲੈ ਜਾਣੇ ਅੱਜ।
ਚਲੀਏ ਫੇਰ ਨਹੀਂ ਤਾਂ।
ਚਲੋ ਜੀ,
ਚਲੋ ਜੀ,
ਬਾਏ ਬਾਏ। ਆ ਨਾਈਟ।
Hello guys, फिर से हम आ चुके हैं।
bye ਬਾਏ ਬਾਏ ਕਰ।
अभी हम जा रहे हैं गिरी पर। अभी हम शराब बेचने जाए।
ਚਲੀਏ ਫੇਰ ਨਹੀਂ ਤਾਂ।
ਚਲੋ ਜੀ।
चलो।
ਆਦੀ ਬਣਾ ਵਿੱਚ ਬੈਠੀ।
ਆਹ ਤੇ ਨਾਇਤ ਬੈਠੀ ਜੀ ਸਾਡੀ।
ਚਲੋ ਜੀ,
ਸਿਸਟਮ ਪਾੜ ਦੇਂਗੇ।
ਆਹ ਦੇਖੋ ਜੀ ਬੈਠੀ ਸਾਡੀ ਅਨਾਇਤ ਕੌਰ।
ਚਲੋ ਚਲੀਏ, ਉਧਰ ਦੀ ਨਹੀਂ।
ਉੱਤਰਦੀ ਨਹੀਂ ਪਈ ਇਹ, ਕਹਿੰਦੀ ਮੈਂ ਸਪਨੌਰ ਨੂੰ ਨਾਲ ਹੀ ਜਾਣਾ ਆ।
ਆਜੋ।
ਤੇ ਕਾਹ ਦੇਖ ਲਓ ਗੁੱਟੀ ਸਾਡਾ।
ਲੈ ਜੀ, ਹਾਂਜੀ ਦੋਸਤੋ, ਸੂਰਜ ਲੱਗਾ ਛਿਪਣ ਤੇ ਹੁਣ ਚਲੀਏ ਅਸੀਂ ਘਰ ਨੂੰ, ਹਨਾ? ਠੀਕ ਆ, ਲੋ ਜੀ, ਹੁਣ ਅਸੀਂ ਘਰ ਚੱਲੇ ਆ। ਓਕੇ ਬਾਏ, ਮਿਲਦੇ ਆ next vlog. Thank you all, vlog ਨੂੰ ਏਦਾਂ ਹੀ ਪਿਆਰ ਦਿੰਦੇ ਰਹੋ।